ਤੇ ਵਨੀਤਾ ਗੁਪਤਾ ਇੱਕ ਹੱਡੀਆਂ ਦਾ ਪਿੰਜਰ ਬਣੀ ਪਈ ਆ, ਲੱਤਾਂ ਸਾਰੀਆਂ ਗਲ ਗਈਆਂ ਜੀ, ਗਲ। ਇਸ ਘਰ ਦੇ ਹਾਲਾਤ ਦੇਖ ਕੇ ਸ਼ਰਮ ਆਉਂਦੀ ਆ, ਸ਼ਰਮ ਆਉਂਦੀ ਆ, ਰੋਣਾ ਆਉਂਦਾ ਵੀ ਇਹ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ। ਸੱਚੇ ਪਾਤਸ਼ਾਹ waheguru ਜੀ, ਕਿਰਪਾ ਕਰਿਓ, ਮੇਰੀ ਭੈਣ ਨੂੰ ਠੀਕ ਕਰਿਓ, ਜਲਦੀ ਜਲਦੀ ਤੰਦਰੁਸਤੀ ਕਰਿਓ ਮੇਰੀ ਭੈਣ ਨੂੰ। ਡਿਪਰੈਸ਼ਨ ਇੰਨਾ ਵੱਧ ਗਿਆ, ਇਹਨਾਂ ਨੂੰ ਘਰੇ ਬੰਦ ਕਰ ਲਿਆ, ਨਾ ਇਹ ਬਾਹਰ ਜਾਂਦੇ, ਨਾ ਕਿਸੇ ਨੂੰ ਮਿਲਦੇ, ਨਾ ਕੋਈ ਰਿਸ਼ਤੇਦਾਰ ਇਹਨਾਂ ਨੂੰ ਮਿਲਦਾ, ਨਾ ਕੋਈ ਭੈਣ ਭਰਾ ਕੋਈ ਮਗਰ ਆਉਂਦਾ। ਬਸ ਦੋਨੋਂ ਮਾਵਾਂ ਧੀਆਂ ਅੰਦਰ ਹੀ ਬੈਠੀਆਂ ਰਹਿੰਦੀਆਂ। 15 ਸਾਲਾਂ ਬਾਅਦ ਇਸ ਭੈਣ ਨੂੰ ਘਰ ਦੇ ਬਾਹਰ ਆਉਂਦਾ ਦੇਖਿਆ ਲੋਕਾਂ ਨੇ। ਇਸ ਭੈਣ ਦੇ ਹਾਲਾਤ ਤੁਸੀਂ ਦੇਖੋ ਕੀ ਸੀ ਘਰ ਦੇ ਵਿੱਚ ਤੇ ਘਰ ਦੇ ਹਾਲਾਤ ਦੇਖੋ ਕੀ ਸੀ ਉਸ ਟਾਈਮ। ਲੋਕਾਂ ਵਾਸਤੇ ਬੜੀ ਸ਼ਰਮ ਦੀ ਗੱਲ ਆ ਇਹ, ਜਿਹੜੇ ਲੋਕ ਆਸ-ਪਾਸ ਰਹਿੰਦੇ ਆ, ਉਹ ਦੇਖ ਕੇ ਵੀ ਅਣਦੇਖਿਆ ਕਰ ਦਿੰਦੇ ਨੇ, ਉਹ ਸੁਣ ਕੇ ਵੀ ਅਣਸੁਣਿਆ ਕਰ ਦਿੰਦੇ।
हाँ जी सिस्टर। कोई साथ नहीं, हम आपके साथ हैं। कोई आपका, किसी ने आपका साथ।
4 साल हो गए, संगत के बारे तब्दीली हो गई।
ਆਹ ਦੇਖੋ ਜੀ,
ਕਿੰਨੀ ਬੁਰੀ ਹਾਲਤ 'ਚ ਰਹਿ ਰਹੇ ਨੇ।
ਕਿੰਨੀ ਬੁਰੀ ਹਾਲਤ 'ਚ ਰਹਿ ਰਹੇ ਨੇ, ਕਿਆ ਘਰ ਦਾ ਹਾਲ ਹੋਇਆ ਹੋਇਆ ਹੈ। ਤੇ ਸਿਸਟਰ ਸਾਰੀ ਗੱਲਾਂ ਸਹੀ ਕਰਦੀ ਪਈ ਹੈ ਵਿਚਾਰੀ ਦੀ।
ਸਵੀਟੀ ਭੈਣੇ, ਸਤਿ ਸ੍ਰੀ ਅਕਾਲ, ਨਮਸਤੇ। ਕਿਵੇਂ ਆ ਸਵੀਟੀ ਭੈਣੇ?
बहुत अच्छी हूँ काफ़ी।
ਹੈਂ?
पहले से काफ़ी अच्छी हूँ।
ਪਹਿਲੇ ਸੇ ਕਾਫੀ ਅੱਛੀ ਹੋ। ਠੀਕ ਹੈ ਮੇਰੀ ਭੈਣ, ਠੀਕ ਹੋ ਜਾਣਾ। ਵਨੀਤਾ ਗੁਪਤਾ ਨੇ ਉੱਠ ਕੇ ਤੁਰਨ ਫਿਰਨ ਲੱਗ ਜਾਣਾ, ਫਿਰ ਕੰਮ ਕਰਾਉਣ ਲੱਗ ਜਾਣਾ ਮੇਰੀ ਭੈਣ ਨੇ, ਹੈਨਾ?
हाँ, आपकी दुआ की दुआ लग जाए, जल्दी अच्छी हो जाए।
ਜਲਦੀ ਅੱਛੀ ਹੋ ਜਾਣਾ, ਦੁਆ ਲੱਗੂਗੀ ਸਾਡੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
आपकी दुआ दुआ काफ़ी बड़ी शक्ति होती है, दवाई दे जाओ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ।
धन्यवाद।
ਸੱਚੇ ਪਾਤਸ਼ਾਹ waheguru ਜੀ, ਕਿਰਪਾ ਕਰਿਓ, ਮੇਰੀ ਭੈਣ ਨੂੰ ਠੀਕ ਕਰਿਓ, ਜਲਦੀ ਜਲਦੀ ਤੰਦਰੁਸਤੀ ਕਰਿਓ ਮੇਰੀ ਭੈਣ ਨੂੰ।
ये दुआ आपको।
Thank you ਭੈਣੇ, thank you. Vanita Gupta ਲੁਧਿਆਣੇ ਦੇ ਚੰਗੇ ਸਕੂਲਾਂ ਦੇ ਵਿੱਚ, BCM school 'ਚ, CFC school 'ਚ ਪੜ੍ਹੀ ਹੋਈ ਆ।
ਬਹੁਤ ਹੀ ਅੱਛੀ ਸਟੂਡੈਂਟ ਸੀ। ਬਸ ਕੁਛ ਜ਼ਿੰਦਗੀ 'ਚ ਐਸੇ ਹਾਲਾਤ ਬਦਲੇ, ਫਾਦਰ ਸਾਹਿਬ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜ਼ਿੰਦਗੀ ਉਥਲ ਪੁਥਲ ਹੋ ਗਈ ਬਸ। ਮਦਰ ਨੂੰ ਫਿਰ ਜੌਬ ਮਿਲ ਗਈ, ਚਲੋ ਇਹ ਪੜ੍ਹਨ ਲੱਗ ਗਏ ਦੋਨੋਂ ਭੈਣ ਭਰਾ, ਫਿਰ ਦੁਬਾਰਾ ਜ਼ਿੰਦਗੀ ਟਰੈਕ ਤੇ ਆ ਗਈ। ਫਿਰ ਜਦੋਂ ਭਰਾ ਨੇ ਇੰਜੀਨੀਅਰਿੰਗ ਕਰ ਲਈ, ਇਸ ਭੈਣ ਨੇ ਪਲੱਸ 2 ਕਰ ਲਈ, ਭਰਾ ਉਸ ਤੋਂ ਬਾਅਦ ਅਪਸੈਟ ਹੋ ਗਿਆ। ਉਸ ਤੋਂ ਬਾਅਦ ਡਿਪਰੈਸ਼ਨ ਇੰਨਾ ਵੱਧ ਗਿਆ, ਇਹਨਾਂ ਨੂੰ ਘਰੇ ਬੰਦ ਕਰ ਲਿਆ, ਨਾ ਇਹ ਬਾਹਰ ਜਾਂਦੇ, ਨਾ ਕਿਸੇ ਨੂੰ ਮਿਲਦੇ, ਨਾ ਕੋਈ ਰਿਸ਼ਤੇਦਾਰ ਇਹਨਾਂ ਨੂੰ ਮਿਲਦਾ, ਨਾ ਕੋਈ ਭੈਣ ਭਰਾ ਕੋਈ ਮਗਰ ਆਉਂਦਾ। ਬਸ ਦੋਨੋਂ ਮਾਵਾਂ ਧੀਆਂ ਅੰਦਰ ਹੀ ਬੈਠੀਆਂ ਰਹਿੰਦੀਆਂ। 15 ਸਾਲਾਂ ਬਾਅਦ ਇਸ ਭੈਣ ਨੂੰ ਘਰ ਦੇ ਬਾਹਰ ਆਉਂਦਾ ਦੇਖਿਆ ਲੋਕਾਂ ਨੇ, ਤੇ ਮਦਰ ਵੀ ਇਹਨਾਂ ਦੇ ਕਰੀਬ 8-9 ਸਾਲਾਂ ਬਾਅਦ ਘਰੋਂ ਬਾਹਰ ਆਏ। ਤੇ ਇਸ ਭੈਣ ਦੇ ਹਾਲਾਤ ਤੁਸੀਂ ਦੇਖੋ ਕੀ ਸੀ ਘਰ ਦੇ ਵਿੱਚ, ਤੇ ਘਰ ਦੇ ਹਾਲਾਤ ਦੇਖੋ ਕੀ ਸੀ ਉਸ ਟਾਈਮ। ਤੇ ਅੱਜ ਭੈਣ ਦੱਸਦੀ ਹੈ ਵੀ ਮੈਂ ਅੱਗੇ ਨਾਲੋਂ ਠੀਕ ਹਾਂ, ਤੁਹਾਡੀ ਦੁਆ ਲੱਗੂਗੀ, ਮੇਰੇ ਲਈ ਦੁਆ ਕਰਿਓ ਮੈਂ ਠੀਕ ਹੋ ਜਾਵਾਂ। ਇਸ ਵਨੀਤਾ ਗੁਪਤਾ ਭੈਣ ਵਾਸਤੇ ਅਰਦਾਸ ਕਰਿਓ, ਜਿਹਦੇ ਵਿੱਚ ਖੂਨ ਵੀ ਬਹੁਤ ਥੋੜ੍ਹਾ ਸੀ, 6 ਗ੍ਰਾਮ HB ਸੀਗਾ, ਹੁਣ ਬਲੱਡ ਚੜ੍ਹ ਰਿਹਾ ਵਾ।
6 ਗ੍ਰਾਮ।
ਹੱਡੀਆਂ ਦਾ ਪਿੰਜਰ ਬਣ ਕੇ ਰਹਿ ਗਈ ਸੀ ਭੈਣ। ਤੇ ਇਹਨਾਂ ਦੇ ਬ੍ਰਦਰ ਤੇ ਇਹਨਾਂ ਦੇ ਮਦਰ ਵੀ ਹਸਪੀਟਲ 'ਚ ਹੀ ਐਡਮਿਟ ਨੇ। ਅਰਦਾਸ ਕਰਿਓ ਇਹ ਤਿੰਨੋਂ ਤੰਦਰੁਸਤ ਹੋ ਕੇ, ਤਕੜੇ ਹੋ ਕੇ ਆਪਣਾ ਘਰ-ਬਾਰ ਸੰਭਾਲਣ। ਪਰ ਲੋਕਾਂ ਵਾਸਤੇ ਬੜੀ ਸ਼ਰਮ ਦੀ ਗੱਲ ਆ ਇਹ, ਜਿਹੜੇ ਲੋਕ ਆਸ-ਪਾਸ ਰਹਿੰਦੇ ਆ ਉਹ ਦੇਖ ਕੇ ਵੀ ਅਣਦੇਖਿਆ ਕਰ ਦਿੰਦੇ ਨੇ, ਉਹ ਸੁਣ ਕੇ ਵੀ ਅਣਸੁਣਿਆ ਕਰ ਦਿੰਦੇ ਨੇ। waheguru ਜੀ ਕਾ ਖਾਲਸਾ, waheguru.